ਜੈ ਸ਼੍ਰੀ ਸ਼ਾਮ ਭਗਤੋ, ਅੱਜ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ ਕਿ ਸ਼੍ਰੀ ਖਾਟੂ ਸ਼ਾਮ ਜੀ ਮਹਾਰਾਜ ਰਾਜਸਥਾਨ ਦੇ ਵਿੱਚ ਰਿੰਗਸ ਰੇਲਵੇ ਸਟੇਸ਼ਨ ਤੋਂ ਅਠਾਰਾਂ ਕਿਲੋਮੀਟਰ ਦੀ ਦੂਰੀ ਤੇ ਬਹੁਤ ਪਵਿੱਤਰ ਸਥਾਨ ਹੈ। ਕਲਯੁੱਗ ਦੇ ਦੇਵਤਾ ਜੀ ਹੈ। ਜਿਹੜਾ ਜ਼ਿੰਦਗੀ ਦੇ ਵਿੱਚੋਂ ਹਾਰ ਜਾਂਦਾ ਇੱਕ ਤਰ੍ਹਾਂ ਦਾ, ਉਹ ਇੱਥੇ ਆ ਕੇ ਆਪਣਾ ਦੁੱਖ ਰੋਵੇ ਤਾਂ ਉਹਨੂੰ ਸਹਾਰਾ ਮਿਲ ਜਾਂਦਾ ਤੇ ਵਿਗੜੇ ਹੋਏ ਕੰਮ ਬਣਦੇ ਆ, ਮਨੋਕਾਮਨਾ ਪੂਰੀਆਂ ਹੁੰਦੀਆਂ। ਤੇ ਆਹ ਦੇਖੋ ਤੁਸੀਂ ਕਿੰਨਾ ਪਿੱਛੇ ਭਗਤਾਂ ਦਾ, ਚਲੋ ਹੁਣ ਅੱਜ ਦਾ ਰਸ਼ ਹੈ ਨਹੀਂ, ਤੇ ਅਸੀਂ ਕੱਲ੍ਹ ਵੀ ਦਰਸ਼ਨ ਕੀਤੇ ਸੀ। ਇੱਥੇ ਮਿਕਸ ਮੇਵਾ ਪ੍ਰਸ਼ਾਦ, ਚੂਰਮੇ ਦਾ ਪ੍ਰਸ਼ਾਦ, ਗੁਲਾਬ ਜਲ ਤੇ ਇਤਰ ਦੀ ਕਰਨੀ ਪੈਂਦੀ ਹੈਗੀ ਆ।
विकास वाजपेयी, विकास वाजपेयी जो कानपुर शहर में आप जहाँ कहीं भी होंगे अठारह मिनट में शीघ्र पहुंचे, आपके साथ वाले थोड़ा में आपका इंतजार कर रहे हैं, या उनसे मोबाइल पर संपर्क करें।
ਬਾਕੀ ਤੁਸੀਂ ਅੱਗੇ ਦੇਖੋ, ਅੱਗੇ ਤੁਹਾਨੂੰ ਦਰਸ਼ਨ ਅਸੀਂ ਕਰਵਾਉਣ ਜਾ ਰਹੇ ਹਾਂ ਅੱਜ। ਆ ਉੱਥੇ ਦਾ ਸਿਸਟਮ ਜਿਹੜਾ ਹੈਗਾ, ਨਾਲ ਹੋਰ ਲਾਈਨਾਂ ਹੈਗੀਆਂ, ਇੱਕ ਟਾਈਮ ਦੇ ਉੱਤੇ ਤੇਰਾਂ ਲਾਈਨਾਂ ਚੱਲਦੀਆਂ। ਤੇ ਆਹ ਬਾਜ਼ਾਰ ਆ ਜਿਹੜਾ ਇੱਥੇ ਦਾ। ਬਾਕੀ ਫੋਨ ਜੇਬ 'ਚ ਪਾ ਲਾਂਗੇ, ਜੇ ਚੱਲ ਗਿਆ ਠੀਕ ਆ। ਜੈ ਸ਼੍ਰੀ ਖਾਟੂ ਸ਼ਾਮ ਨਰੇਸ਼ ਕੀ ਜੈ,
हारे के सहारे की तीन बाणधारी की मोरवी के लाल की
ਜੈ, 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 ਜੈ।
जय।
ਹਾਂ, ਉੱਪਰ ਡਿਸਪਲੇਆਂ ਲੱਗੀਆਂ ਹੈਗੀਆਂ ਜਿੱਥੋਂ ਤੁਸੀਂ ਦਰਸ਼ਨ ਕਰ ਸਕਦੇ ਆ। ਬਾਕੀ ਇਸ ਤਰੀਕੇ ਨਾਲ ਲਾਈਨਾਂ ਹੈਗੀਆਂ। ਸਾ ਅਸੀਂ ਵੀ ਕੱਲ੍ਹ ਦਾ ਤੀਜੀ ਚੌਥੀ ਵਾਰੀ ਦਰਸ਼ਨ ਕਰ ਰਹੇ ਹਾਂ। ਮੇਰਾ ਵਿਸ਼ਵਾਸ ਨਾ ਤੋੜਿਓ ਬਾਬਾ, ਵਿਸ਼ਵਾਸ ਬਣਿਆ ਰਹੇ, ਆਣਾ ਜਾਣਾ ਲੱਗਾ ਰਹੇ, ਪਰਿਵਾਰ 'ਚ ਮਿਹਰ ਭਰਿਆ ਹੱਥ ਰੱਖਿਓ ਹੈ ਪਰਮਾਤਮਾ। ਹਾਰੇ ਕੇ ਸਹਾਰੇ ਕੀ ਜੈ। ਬੋਲ ਖਾਟੂ ਨਰੇਸ਼ ਮਹਾਰਾਜ ਕੀ ਜੈ।
ਮੈਂ ਤਾਂ ਉਗਾਊਂਗਾ ਲਿਜਾ ਕੇ, ਮੈਂ ਉਹ ਲੱਤਾਂ ਲੈ ਖੁੰਦੀ ਪਈ, ਮੈਂ ਤਾਂ ਉਗਾਊਂ ਮੈਂ।
ਆਹ ਦੇਖ ਲਓ ਵੀ, ਥੋੜਾ ਪਿੱਛੇ ਹੁੰਦੇ ਅਸੀਂ ਉੱਥੇ ਚੱਲਣਾ ਸੀ ਮੂਹਰੇ। ਜੇ ਅਸੀਂ ਪਿੱਛੇ ਹੁੰਦੇ ਉਧਰ ਬਾਈਪਾਸ ਇੱਕ ਨੰਬਰ 'ਚ ਕਰਤਾ। ਖਾਟੂ ਨਰੇਸ਼ ਮਹਾਰਾਜ ਕੀ। ਭਗਤਾਂ ਦਾ ਰਸ਼, ਖਾਟੂ ਸ਼ਾਮ ਜੀ ਦੇ ਦਰਸ਼ਨ। ਜੈ ਹੋ ਖਾਟੂ। ਇੱਕ ਤਰਫ ਖਾਟੂ ਨਰੇਸ਼ ਜੀ ਮਹਾਰਾਜ ਹੈ, ਦੂਜੇ ਪਾਸੇ ਰਾਧਾ ਕ੍ਰਿਸ਼ਨ ਜੀ ਦੀ ਜਿਹੜੀ ਆ ਪਿੰਡੀ ਬਿਰਾਜਮਾਨ ਦੇ ਵਿੱਚ ਹੈਗੇ ਆ। ਹੁਣ ਅੱਗੇ ਤੁਸੀਂ ਦੇਖੋ। ਹੂੰ ਨਾ ਨਾ ਰਹਿਣ ਦਿਓ। ਜੈ ਸ਼੍ਰੀ ਖਾਟੂ ਸ਼ਾਮ ਜੀ ਮਹਾਰਾਜ। ਸੇਠਾਂ ਦੇ ਸੇਠ ਮਹਾਰਾਜ, ਕਿਰਪਾ ਕਰ ਦਿਓ, ਮੇਰੀ ਵੀ ਵਿਗੜੀ ਬਣਨੇ ਲੱਗ ਪਏ ਬਹੁਤ ਜ਼ਿਆਦਾ।
बोल खाटू नरेश की, बोल हारे के सहारे की, बोल शीश के धनी की जय श्री राम, जय श्री राम, जय श्री श्याम, जय श्री राम, जय श्री राम, जय श्री राम।
ਜੈ ਸ਼੍ਰੀ ਖਾਟੂ।
ਆਹ ਮੇਨ ਮੰਦਿਰ ਹੈ ਜਿੱਥੇ ਆਪਾਂ ਦਰਸ਼ਨ ਕਰਦੇ ਆ। ਇੱਥੇ ਸਾਡੇ ਸੇਠ ਸਾਹਿਬ, ਸਾਡੇ ਖਾਟੂ ਨਰੇਸ਼ ਜੀ ਬਿਰਾਜਮਾਨ ਹੈ ਤੇ ਭਗਤਾਂ ਦਾ ਤੇ ਆਹ ਸ਼੍ਰੀ ਖਾਟੂ ਜੀ ਦੀ ਮੂਰਤੀ ਹੈ। ਹੇ ਪਰਮਾਤਮਾ, ਹੇ ਸੇਠ ਸਾਹਿਬ, ਰੱਖਿਆ ਕਰੋ ਮੇਰੇ ਤੇ ਮੇਰੇ ਪਰਿਵਾਰ ਦੀ, ਹੇ ਪਰਮਾਤਮਾ।
एक नंबर क्या हो रहा है तुम्हारे?
इसको क्या करें?
आगे बॉक्स है। एक नंबर के क्या हो गया? क्या हो रहा है तुम्हारे?